ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਘਰ ਦੇ ਮੁੱਖ ਦਰਵਾਜ਼ੇ ਜਾਣੀ ਕਿ ਮੇਨ ਗੇਟ ਦੀ ਸਫਾਈ ਕਿਉਂ ਜ਼ਰੂਰੀ ਹੈ, ਸਾਫ਼ ਕਰਕੇ ਗੇਟ ਅੱਗੇ ਪਾਣੀ ਤਰੌਂਕਣਾ ਕਿਉਂ ਜ਼ਰੂਰੀ ਹੈ। ਕਿਉਂਕਿ ਬਹੁਤ ਸਾਰੇ ਭੈਣ ਭਰਾ ਇਹ ਸਵਾਲ ਕਰਦੇ ਹਨ ਕਿ ਮੇਨ ਗੇਟ ਅੱਗੇ ਤਰੌਂਕੇ ਹੋਏ ਪਾਣੀ ਨੂੰ ਬਰਕਤ ਨਾਲ ਕਿਉਂ ਜੋੜਿਆ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਸਾਡੇ ਪੁਰਾਣੇ ਬਜ਼ੁਰਗ, ਸਾਡੀਆਂ ਦਾਦੀਆਂ ਨਾਨੀਆਂ ਅਕਸਰ ਹੀ ਸਵੇਰੇ ਉੱਠ ਕੇ ਝਾੜੂ ਫੇਰਨ ਤੋਂ ਵੀ ਪਹਿਲਾਂ ਪਾਣੀ ਤਰੌਂਕਦੀਆਂ ਸਨ ਸਾਰੇ ਵਿਹੜੇ ਵਿੱਚ, ਮੇਨ ਗੇਟ ਦੇ ਅੱਗੇ, ਜਿਹਦੇ ਨਾਲ ਕਿ ਸਾਰਾ ਘਰ ਵਿੱਚ ਜੋ ਵੀ ਉੱਡਣ ਵਾਲਾ ਮਿੱਟੀ ਘੱਟਾ ਹੁੰਦਾ ਸੀ ਉਹ ਬਹਿ ਜਾਂਦਾ ਸੀ। ਕਿਉਂਕਿ ਉਸ ਵਕਤ ਜਗ੍ਹਾ ਕੱਚੀ ਹੁੰਦੀ ਸੀ, ਪੱਕੇ ਘਰ ਬਹੁਤ ਹੀ ਘੱਟ ਹੁੰਦੇ ਸਨ। ਪਰ ਅੱਜ ਵੀ ਜਦੋਂ ਵੀ ਸਵੇਰੇ ਉੱਠਦੇ ਹਾਂ ਤਾਂ ਗੇਟ ਦੇ ਅੱਗੇ ਜਿਹੜਾ ਪਾਣੀ ਤਰੌਂਕਣਾ ਕਿਉਂ ਜ਼ਰੂਰੀ ਆ, ਭਾਵੇਂ ਹੁਣ ਕੱਚੀ ਜਗ੍ਹਾ ਨਹੀਂ ਹੈ ਪਰ ਫਿਰ ਵੀ ਪਾਣੀ ਜਿਹੜਾ ਤਰੌਂਕਣਾ ਜ਼ਰੂਰੀ ਕਿਉਂ ਹੈ, ਤਾਂ ਉਹ ਸਾਰੀ ਗੱਲਬਾਤ ਆਪਾਂ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਾਡੀਆਂ ਬਜ਼ੁਰਗ ਬੀਬੀਆਂ ਸਾਨੂੰ ਕੀ ਸਮਝਾਉਣਾ ਚਾਹੁੰਦੀਆਂ ਸਨ, ਇਸ ਤਰ੍ਹਾਂ ਕਰਨ ਦੇ ਨਾਲ ਕਿਵੇਂ ਬਰਕਤ ਆਉਂਦੀ ਸੀ, ਕਿਵੇਂ ਘਰ ਦੇ ਵਿੱਚ ਜਿਹੜਾ ਵਾਧਾ ਹੁੰਦਾ ਸੀ। ਤਾਂ ਜਦੋਂ ਸਾਡੇ ਵਰਗਿਆਂ ਨੇ ਉਹਨਾਂ ਤੋਂ ਸਵਾਲ ਪੁੱਛਣੇ ਤਾਂ ਉਹਨਾਂ ਨੇ ਸਾਨੂੰ ਕਹਾਣੀ ਜਿਹੀ ਸੁਣਾਉਣੀ। ਉਹੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚੋਂ ਬਹੁਤ ਹੀ ਵਧੀਆ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਆ, ਇੱਕ ਸਿੱਖਿਆ ਨਿਕਲਦੀ ਆ। ਸਾਡੀਆਂ ਦਾਦੀਆਂ ਨਾਨੀਆਂ, ਸਾਡੇ ਬਜ਼ੁਰਗਾਂ ਨੇ ਕਹਿਣਾ ਕਿ ਗਰੀਬੀ ਤੇ ਮਾਇਆ ਦੋਨੇ ਭੈਣਾਂ ਨੇ ਤੇ ਇਹਨਾਂ ਦੋਵਾਂ ਵਿੱਚ ਹਮੇਸ਼ਾ ਹੀ ਜੁਦਾਈ ਰਹਿੰਦੀ ਆ। ਗਰੀਬੀ ਮਾਇਆ ਤੇ ਲੱਗਦੀ ਆ ਕਿਉਂਕਿ ਗਰੀਬੀ ਨੂੰ ਕੋਈ ਚੰਗਾ ਨਹੀਂ ਜਾਣਦਾ। ਗਰੀਬੀ ਕਹਿੰਦੀ ਕਿ ਤੂੰ ਜਿਹਦੇ ਵੀ ਘਰ ਜਾਨੀ ਆ ਲੋਕ ਤੇਰੀ ਬਹੁਤ ਕਦਰ ਕਰਦੇ ਆ, ਹਰੇਕ ਕੋਈ ਤੈਨੂੰ ਆਪਦੇ ਘਰ ਚਾਹੁੰਦਾ ਆ। ਦੋਨੇ ਹੀ ਇੱਕ ਦਿਨ ਗੱਲਾਂ ਕਰ ਰਹੀਆਂ ਸਨ। ਗਰੀਬੀ ਕਹਿੰਦੀ ਕਿ ਮਾਇਆ ਤੇਰੀ ਬਹੁਤ ਕਦਰ ਆ, ਤੈਨੂੰ ਤਾਂ ਲੋਕ ਆਪਣੇ ਘਰ ਦੇ ਵਿੱਚ ਰੱਖ ਕੇ ਬੜੇ ਖੁਸ਼ ਨੇ, ਮੇਰੀ ਕੋਈ ਕਦਰ ਨਹੀਂ ਕਰਦਾ, ਮੈਨੂੰ ਕੋਈ ਵੀ ਘਰ ਵਾੜ ਕੇ ਰਾਜੀ ਨਹੀਂ। ਤਾਂ ਮਾਇਆ ਕਹਿੰਦੀ ਕਿ ਮੈਂ ਉੱਥੇ ਜਾਂਦੀ ਆ ਜਿੱਥੇ ਮੇਰੀ ਕਦਰ ਕੀਤੀ ਜਾਂਦੀ ਆ, ਮੇਰਾ ਸਵਾਗਤ ਕੀਤਾ ਜਾਂਦਾ ਹੈ। ਤਾਂ ਗਰੀਬੀ ਕਹਿੰਦੀ ਕਿ ਤੇਰਾ ਸਵਾਗਤ ਉਹ ਕਿਸ ਤਰ੍ਹਾਂ? ਤਾਂ ਮਾਇਆ ਨੇ ਦੱਸਿਆ ਕਿ ਜਿੱਥੇ ਗੰਦਗੀ ਨਾ ਹੋਵੇ, ਜਿੱਥੇ ਆਲਸ ਦਲਿੱਦਰ ਨਾ ਹੋਵੇ, ਮੈਂ ਉੱਥੇ ਜਾਂਦੀ ਆ, ਤੇ ਤੂੰ ਇਸ ਘਰ ਬਹਿ ਜਾਂਦੀ ਆ ਜਿੱਥੇ ਦੋਵੇਂ ਚੀਜ਼ਾਂ ਹੁੰਦੀਆਂ ਨੇ। ਦੋਨਾਂ ਦੇ ਵਿੱਚ ਜਿੱਦ ਲੱਗ ਗਈ, ਦੋਵੇਂ ਤੁਰੀਆਂ ਜਾਂਦੀਆਂ, ਗੱਲਾਂ ਕਰਦੀਆਂ ਜਾਂਦੀਆਂ। ਸਾਹਮਣੇ ਇੱਕ ਪੰਡਤ ਤੇ ਗਰੀਬੀ ਦੀ ਨਿਗਾਹ ਪੈ ਜਾਂਦੀ ਆ, ਜੋ ਸਵੇਰੇ ਰੋਜ਼ ਉੱਠਦਾ ਹੈ, ਸੇਵਾ ਸਿਮਰਨ ਕਰਦਾ ਹੈ, ਕਥਾ ਕਰਦਾ ਹੈ, ਆਪ ਵੀ ਸਾਫ਼ ਸੁਥਰਾ ਰਹਿੰਦਾ ਹੈ ਤੇ ਘਰ ਵੀ ਸਾਫ਼ ਸੁਥਰਾ ਰੱਖਦਾ ਹੈ।
ਘਰ ਗਰੀਬੀ ਸੀ ਤਾਂ ਗਰੀਬੀ ਮਾਇਆ ਨੂੰ ਕਹਿੰਦੀ ਕਿ ਇਸ ਦੇ ਘਰ ਤਾਂ ਸਾਫ਼ ਸਫਾਈ ਵੀ ਬਹੁਤ ਆ, ਇਹ ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਵੀ ਲੈਂਦਾ ਹੈ, ਤਾਂ ਫਿਰ ਇਸ ਦੇ ਘਰ ਵਿੱਚ ਗਰੀਬੀ ਜਾਣੀ ਮੈਂ ਕਿਉਂ ਆ? ਤਾਂ ਅੱਗੋਂ ਮਾਇਆ ਕਹਿਣ ਲੱਗੀ ਕਿ ਇਹ ਇਸ ਦੇ ਕਰਮ ਹਨ, ਪਰ ਹੁਣ ਇਸ ਨੇ ਆਪਦੇ ਕਰਮਾਂ ਨੂੰ ਸੁਧਾਰ ਲਿਆ ਹੈ ਤੇ ਬਹੁਤ ਜਲਦੀ ਇਹਦੇ ਘਰ ਮਾਇਆ ਜਿਹੜੀ ਆ ਉਹ ਵਾਸ ਕਰੂਗੀ। ਮਾਇਆ ਕਹਿੰਦੀ ਕਿ ਕੋਈ ਚੀਜ਼ ਕਿਸੇ ਦਾ ਵਕਤ ਹੁੰਦਾ ਹੈ, ਇਹ ਮੇਰੇ ਆਉਣ ਦੇ ਸਾਰੇ ਇੰਤਜ਼ਾਮ ਕਰ ਲਏ ਨੇ ਤੇ ਹੁਣ ਮੈਂ ਇੱਥੇ ਤੇ ਹੁਣ ਮੈਂ ਇੱਥੋਂ ਤੈਨੂੰ ਕੱਢ ਦੇਣਾ ਹੈ ਤੇ ਇਹਦੇ ਘਰ ਮੈਂ ਆਪ ਵਾਸ ਕਰੂੰਗੀ। ਏਦਾਂ ਗਰੀਬੀ ਤੇ ਜਿਹੜੀ ਮਾਇਆ ਹੈ ਉਹਨਾਂ ਦੋਨਾਂ ਦੇ ਵਿੱਚ ਜਿੱਦ ਲੱਗ ਗਈ। ਗਰੀਬੀ ਕਹਿੰਦੀ ਕਿ ਮੈਨੂੰ ਤੂੰ ਇੱਥੋਂ ਬਾਹਰ ਨਹੀਂ ਕੱਢ ਸਕਦੀ, ਹੁਣ ਮੈਂ ਤੈਨੂੰ ਇੱਥੇ ਹੀ ਰਹਿ ਕੇ ਵਿਖਾਵਾਂਗੀ। ਅਗਲੇ ਦਿਨ ਜਦੋਂ ਸਵੇਰ ਹੁੰਦੀ ਆ ਤਾਂ ਪੰਡਤ ਹਮੇਸ਼ਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਉੱਠਦਾ, ਇਸ਼ਨਾਨ ਕਰਦਾ, ਘਰ ਦੀ ਸਾਫ਼ ਸਫਾਈ ਕਰਦਾ ਹੈ, ਘਰ ਦੇ ਹਰ ਕੋਨੇ ਵਿੱਚ ਪਾਣੀ ਦਾ ਛੱਟਾ ਦਿੰਦਾ ਹੈ ਤੇ ਬਾਅਦ ਵਿੱਚ ਜਦੋਂ ਕਥਾ ਕਰਨ ਲਈ ਉਸੇ ਜਗ੍ਹਾ ਤੇ ਜਾਂਦਾ ਹੈ ਜਿੱਥੇ ਉਹ ਜਾਂਦਾ ਸੀ, ਤਾਂ ਉੱਥੇ ਜਾਂਦਿਆਂ ਨੂੰ ਇੱਕ ਵਾਂਸ ਦਾ ਡੰਡਾ ਪਿਆ ਹੁੰਦਾ ਹੈ। ਉਹ ਵਾਂਸ ਦੇ ਡੰਡੇ ਦੇ ਅੰਦਰ ਬਹੁਤ ਸਾਰੀਆਂ ਸੋਨੇ ਚਾਂਦੀ ਦੀਆਂ ਮੋਹਰਾਂ, ਪੈਸੇ ਜਿਹੜੇ ਮਾਇਆ ਨੇ ਪਾਏ ਹੁੰਦੇ ਆ। ਤੇ ਜਦੋਂ ਕਥਾ ਕਰਨ ਜਾਂਦਾ ਹੈ ਤਾਂ ਉਹ ਵੇਖਦਾ ਹੈ, ਉਸ ਡੰਡੇ ਨੂੰ ਫੜ ਕੇ ਆਪਦੇ ਕੋਲ ਰੱਖ ਲੈਂਦਾ ਹੈ, ਕੀ ਪਤਾ ਨਹੀਂ ਇੱਥੇ ਕੌਣ ਰੱਖ ਗਿਆ। ਉਹ ਮਨੋਂ ਮਨ ਸੋਚਦਾ ਹੈ ਕਿ ਚੱਲ ਕੋਈ ਗੱਲ ਨਹੀਂ, ਬਹੁਤ ਸੁੰਦਰ ਡੰਡਾ ਹੈ, ਇਹਨੂੰ ਮੈਂ ਆਪਦੇ ਘਰ ਲੈ ਜਾਵਾਂਗਾ। ਕਥਾ ਸਮਾਪਤ ਹੁੰਦੀ ਆ। ਕਥਾ ਸਮਾਪਤ ਹੋਣ ਤੋਂ ਬਾਅਦ ਜਦੋਂ ਉਹ ਡੰਡਾ ਚੁੱਕ ਕੇ ਆਪਦੇ ਘਰ ਵੱਲ ਜਾਣ ਲੱਗਦਾ ਹੈ ਤਾਂ ਇੱਕ ਆਦਮੀ ਜੋ ਕਥਾ ਸੁਣ ਰਿਹਾ ਸੀ ਉਹ ਕਹਿੰਦਾ ਕਿ ਪੰਡਤ ਜੀ, ਇਹ ਬਾਂਸ ਦਾ ਡੰਡਾ ਮੈਨੂੰ ਦੇ ਦਿਓ, ਮੈਨੂੰ ਇਸ ਦੀ ਬਹੁਤ ਲੋੜ ਆ, ਮੇਰੇ ਕੋਲੋਂ ਭਾਵੇਂ ਤੁਸੀਂ ਇਸ ਦਾ ਮੁੱਲ ਲੈ ਲਓ। ਤਾਂ ਉਹ ਇੱਕ ਰੁਪਈਆ ਪੰਡਤ ਨੂੰ ਦੇ ਦਿੰਦਾ ਹੈ। ਤਾਂ ਪੰਡਤ ਵੀ ਸਵੇਰੇ ਸਵੇਰ ਦਾ ਟਾਈਮ ਵੇਖ ਕੇ ਨਾ ਨਹੀਂ ਕਰ ਪਾਉਂਦਾ ਤੇ ਉਹ ਇੱਕ ਰੁਪਏ ਦੇ ਬਦਲੇ ਉਹ ਡੰਡਾ ਜਿਹੜਾ ਸੀ ਵਾਂਸ ਦਾ ਉਸ ਆਦਮੀ ਨੂੰ ਦੇ ਦਿੰਦਾ ਹੈ। ਇਧਰ ਗਰੀਬੀ ਕਹਿੰਦੀ ਮਾਇਆ ਨੂੰ ਕਿ ਹੁਣ ਦੱਸ, ਮੈਂ ਇਸ ਦੇ ਘਰ ਤੈਨੂੰ ਨਹੀਂ ਵੜਨ ਦੇਣਾ, ਜਿਹੜਾ ਇੱਕ ਰੁਪਈਆ ਉਹ ਵੀ ਮੈਂ ਤੋਂ ਖੋਹ ਲੈਣਾ ਹੈ। ਸੋਨੇ ਚਾਂਦੀ ਦੀਆਂ ਮੋਹਰਾਂ ਦਾ ਤਾਂ ਮੈਂ ਇਹਦੇ ਕੋਲੋਂ ਖੋਹ ਲਈਆਂ ਹਨ, ਹੁਣ ਜਿਹੜਾ ਇੱਕ ਰੁਪਏ ਦਾ ਉਹ ਵੀ ਮੈਨੂੰ ਇਹਦੇ ਕੋਲੋਂ ਖੋਹ ਕੇ ਦਿਖਾਉਂਗੀ। ਮਾਇਆ ਚੁੱਪ ਕਰਕੇ ਸੁਣਦੀ ਰਹਿੰਦੀ ਆ। ਤਾਂ ਉਸੇ ਦਿਨ ਹੀ ਮੀਂਹ ਪੈ ਜਾਂਦਾ ਹੈ ਤੇ ਜਦੋਂ ਪੰਡਤ ਰਸਤੇ ਵਿੱਚ ਜਾ ਰਿਹਾ ਹੁੰਦਾ ਹੈ ਤਾਂ ਉਹ ਚਿੱਕੜ ਦੇ ਵਿੱਚ ਡਿੱਗ ਪੈਂਦਾ। ਗਾਰੇ ਦੇ ਨਾਲ ਲੱਥ-ਪੱਥ ਹੋਇਆ ਪੰਡਤ ਜਦੋਂ ਆਪਦੇ ਕੱਪੜੇ ਲਾਹ ਕੇ ਸਾਫ਼ ਕਰਨ ਆਪਣੇ ਘਰ ਵੜਦਾ ਹੈ ਤਾਂ ਉਹਨਾਂ ਦਾ ਸ਼ਰਾਰਤੀ ਬੱਚਾ ਜੋ ਪੰਡਤ ਨੇ ਆਪਦੇ ਕੱਪੜੇ ਰੱਖੇ ਹੁੰਦੇ ਹਨ ਉਹਨਾਂ ਦੇ ਵਿੱਚੋਂ ਇੱਕ ਰੁਪਈਆ ਕੱਢ ਲੈਂਦਾ ਹੈ। ਤਾਂ ਫਿਰ ਗਰੀਬੀ ਖੁਸ਼ ਹੁੰਦੀ ਆ ਤੇ ਮਾਇਆ ਨੂੰ ਕਹਿੰਦੀ ਆ ਕਿ ਵੇਖ, ਮੈਂ ਤਾਂ ਇਹਦੇ ਕੋਲੋਂ ਇੱਕ ਰੁਪਈਆ ਵੀ ਨਹੀਂ ਰਹਿਣ ਦਿੱਤਾ, ਤੇ ਹੱਸਣ ਲੱਗ ਜਾਂਦੀ ਹੈ। ਤੇ ਫਿਰ ਮਾਇਆ ਕਹਿੰਦੀ ਕਿ ਉਧਰ ਵੇਖ ਮੇਰਾ ਕਮਾਲ, ਜਿਹੜਾ ਆਦਮੀ ਸਵੇਰੇ ਉਸ ਤੋਂ ਵਾਂਸ ਦਾ ਡੰਡਾ ਲੈ ਕੇ ਗਿਆ ਸੀ ਉਹ ਫਿਰ ਲੱਭਦਾ ਲੱਭਾਉਂਦਾ ਪੰਡਤ ਨੂੰ ਉੱਥੇ ਹੀ ਆ ਜਾਂਦਾ ਹੈ ਤੇ ਪੰਡਤ ਨੂੰ ਮਿਲ ਕੇ ਕਹਿੰਦਾ ਕਿ ਇਹ ਵਾਂਸ ਦਾ ਡੰਡਾ ਬਹੁਤ ਭਾਰਾ ਸੀ, ਜਿਸ ਕੰਮ ਲਈ ਮੈਂ ਲੈ ਕੇ ਗਿਆ ਸੀ ਉਹ ਕੰਮ ਵੀ ਨਹੀਂ ਆਇਆ ਕਿਉਂਕਿ ਇਹ ਪੂਰੇ ਮੇਚੇ ਦਾ ਨਹੀਂ ਸੀ। ਤੁਸੀਂ ਆਪਦਾ ਇਹ ਡੰਡਾ ਰੱਖ ਲਓ ਤੇ ਮੈਨੂੰ ਇੱਕ ਰੁਪਈਆ ਮੇਰਾ ਜਿਹੜਾ ਵਾਪਸ ਦੇ ਦਿਓ।
ਤਾਂ ਜੋ ਮੈਂ ਬਾਜ਼ਾਰ ਦੇ ਵਿੱਚੋਂ ਹੋਰ ਬਾਂਸ ਦਾ ਡੰਡਾ ਲੈ ਆਵਾਂ। ਤਾਂ ਪੰਡਿਤ ਉਹ ਡੰਡਾ ਰੱਖ ਲੈਂਦਾ ਹੈ ਤੇ ਇੱਕ ਰੁਪਈਆ ਜੋ ਕਿ ਉਸ ਕੋਲੋਂ ਗਵਾਚ ਗਿਆ ਸੀ, ਉਹ ਕਹਿ ਦਿੰਦਾ ਹੈ ਕਿ ਉਹ ਇੱਕ ਰੁਪਈਆ ਤਾਂ ਮੇਰਾ ਜਿਹੜਾ ਇੱਥੇ ਚਿੱਕੜ ਵਿੱਚ ਡਿੱਗ ਪਿਆ, ਤੂੰ ਸ਼ਾਮ ਨੂੰ ਘਰੇ ਆ ਕੇ ਮੇਰੇ ਕੋਲੋਂ ਇੱਕ ਰੁਪਈਆ ਲੈ ਜਾਵੀਂ। ਇਸ ਤਰੀਕੇ ਨਾਲ ਜਿਹੜਾ ਉਹ ਡੰਡਾ ਸੀ ਉਹ ਪੰਡਿਤ ਨੂੰ ਫਿਰ ਵਾਪਸ ਮਿਲ ਜਾਂਦਾ ਹੈ। ਓਨੇ ਨੂੰ ਉਹ ਸ਼ਰਾਰਤੀ ਬੱਚੇ ਦਾ ਬਾਪ ਉਸ ਬੱਚੇ ਨੂੰ ਲੈ ਕੇ ਪੰਡਿਤ ਦੇ ਕੋਲ ਆਉਂਦਾ ਹੈ ਤੇ ਨਾਲੇ ਮਾਫੀ ਮੰਗਦਾ ਹੈ ਤੇ ਨਾਲੇ ਜਿਹੜਾ ਉਹ ਇੱਕ ਰੁਪਈਆ ਉਸ ਬੱਚੇ ਨੇ ਚੁੱਕਿਆ ਸੀ ਉਹ ਵੀ ਪੰਡਿਤ ਨੂੰ ਵਾਪਸ ਕਰ ਦਿੰਦਾ ਹੈ। ਹੁਣ ਇਸ ਤਰ੍ਹਾਂ ਹੁੰਦਾ ਵੇਖ gribi ਨੂੰ ਬਹੁਤ ਗੁੱਸਾ ਚੜ੍ਹਦਾ ਹੈ। ਉਹ ਕਹਿੰਦੀ ਹੈ ਕਿ ਇਸ ਤਰ੍ਹਾਂ ਨਹੀਂ ਕੰਮ ਠੀਕ ਆਉਣਾ, ਇਸ ਪੰਡਿਤ ਨੂੰ ਹੀ ਖਤਮ ਕਰਨਾ ਪੈਣਾ ਹੈ। ਤਾਂ ਉਹ ਸੱਪ ਦਾ ਰੂਪ ਧਾਰ ਕੇ ਪੰਡਿਤ ਨੂੰ ਡੱਸਣ ਆਉਂਦੀ ਹੈ। ਇਧਰ ਪੰਡਿਤ ਆਪਦੇ ਬਚਾਅ ਲਈ ਉਸੇ ਡੰਡੇ ਦੇ ਨਾਲ ਹੀ ਉਸ ਸੱਪ ਦੇ ਲੱਕ ਵਿੱਚ ਵਾਰ ਕਰ ਦਿੰਦਾ ਹੈ, ਜਿਸ ਦੇ ਨਾਲ ਉਹ ਡੰਡਾ ਟੁੱਟ ਜਾਂਦਾ ਹੈ। ਜਦੋਂ ਡੰਡਾ ਟੁੱਟਦਾ ਹੈ ਤਾਂ ਬਹੁਤ ਸਾਰੇ ਸੋਨੇ ਚਾਂਦੀ ਦੀਆਂ ਮੋਹਰਾਂ ਦੇ ਪੈਸੇ ਉਸ ਡੰਡੇ ਦੇ ਵਿੱਚੋਂ ਨਿਕਲਦੇ ਨੇ, ਜਿਨ੍ਹਾਂ ਨੂੰ ਵੇਖ ਕੇ ਪੰਡਿਤ ਬਹੁਤ ਖੁਸ਼ ਹੁੰਦਾ ਹੈ ਤੇ ਓਨੇ ਨੂੰ ਸਾਰੇ ਪੈਸਿਆਂ ਨੂੰ ਚੁੱਕ ਕੇ ਉਹ ਆਪਦੇ ਕੋਲ ਰੱਖ ਲੈਂਦਾ ਹੈ। ਉਸ ਦੀ ਗਰੀਬੀ ਦੂਰ ਹੋ ਜਾਂਦੀ ਆ ਤੇ ਉਹਦੇ ਕੰਮ ਵਿੱਚ ਬਰਕਤ ਪੈ ਜਾਂਦੀ ਆ, ਬਹੁਤ ਸਾਰਾ ਪੈਸਾ ਜਿਹੜਾ ਉਹਨੂੰ ਮਿਲ ਜਾਂਦਾ ਹੈ। ਤੇ ਇਧਰ gribi ਲੰਗੜਾਉਂਦੀ ਹੋਈ ਮਾਇਆ ਦੇ ਕੋਲ ਆਉਂਦੀ ਆ ਤੇ ਉਸ ਤੋਂ ਮਾਫੀ ਮੰਗਦੀ ਆ ਕਿ ਜਿੱਥੇ ਤੂੰ ਆ ਉੱਥੇ ਮੈਂ ਨਹੀਂ ਰਹਿ ਸਕਦੀ, ਮੈਨੂੰ ਮਾਫ ਕਰ ਦੇ। ਤਾਂ ਫਿਰ ਮਾਇਆ ਉਸ ਨੂੰ ਸਮਝਾਉਂਦੀ ਆ, ਜਿੱਥੇ ਆਲਸ ਨਹੀਂ, ਗੰਦਗੀ ਨਹੀਂ, ਉੱਥੇ ਹਮੇਸ਼ਾ ਇਨਸਾਨ ਦੇ ਕਰਮਾਂ ਦੇ ਅਨੁਸਾਰ ਮੈਂ ਜਾਂਦੀ ਹਾਂ ਤੇ ਵਾਸ ਕਰਦੀ ਹਾਂ, ਪਰ ਜਿੱਥੇ ਲੋਕ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਆ ਉੱਥੇ ਮੇਰਾ ਕੋਈ ਕੰਮ ਨਹੀਂ, ਮੈਂ ਕਦੇ ਵੀ ਦਲਿੱਦਰ ਤੇ ਆਲਸ ਵਾਲੇ ਲੋਕਾਂ ਦੇ ਕੋਲ ਨਹੀਂ ਜਾਂਦੀ। ਤਾਂ ਸਾਧ ਸੰਗਤ ਜੀ, ਅੱਜ ਦੀ ਜਿਹੜੀ ਇਹ ਕਥਾ, ਇਹ ਕਹਾਣੀ ਸੁਣਾਈ, ਸਾਡੇ ਬਜ਼ੁਰਗ ਸਾਨੂੰ ਇਹੀ ਸਮਝਾਉਣਾ ਚਾਹੁੰਦੇ ਸੀ ਕਿ ਅੰਮ੍ਰਿਤ ਵੇਲੇ ਉੱਠ ਕੇ ਕੀਤੇ ਕੰਮਾਂ ਵਿੱਚ ਹੀ ਬਰਕਤ ਆ। ਮੈਂ ਜੋ ਮਨੁੱਖ ਸਵੇਰੇ ਉੱਠ ਘਰ ਦਾ ਦਲਿੱਦਰ ਦੂਰ ਕਰਦਾ ਹੈ, ਆਪਦਾ ਆਲਸ ਦੂਰ ਕਰਦਾ ਹੈ, ਉਹਦੇ ਘਰ ਹੀ ਬਰਕਤ ਵਾਸ ਕਰਦੀ ਹੈ, ਉੱਥੇ ਹੀ ਮਾਇਆ ਦੇ ਢੇਰ ਲੱਗਦੇ ਨੇ। ਜਿਹਦੇ ਘਰ ਬਰਕਤ ਆ ਉਹਦੇ ਘਰ ਹੀ ਖੁਸ਼ੀਆਂ, ਸੁੱਖ ਸਮਰਿੱਧੀ ਆ, ਤੇ ਜਿਹਦੇ ਘਰ ਦਲਿੱਦਰ ਉੱਥੇ ਬਿਮਾਰੀਆਂ ਪੈਦਾ ਹੁੰਦੀਆਂ ਨੇ ਤੇ ਬਿਮਾਰੀਆਂ ਖਰਚੇ ਦਾ ਕਾਰਨ ਬਣਦੀਆਂ ਨੇ। ਇਸ ਕਰਕੇ ਇਨਸਾਨ ਨੂੰ ਗਰੀਬੀ ਸਹਿਣੀ ਪੈਂਦੀ ਆ। ਇਸ ਲਈ ਜਿਹੜਾ ਇਹ ਪਾਣੀ ਤਰੌਂਕਣਾ, ਇਸ ਨੂੰ ਬਰਕਤ ਨਾਲ ਇਸੇ ਕਰਕੇ ਜੋੜਿਆ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਘਰ ਦੇ ਵਿੱਚੋਂ ਸਾਫ਼ ਸਫਾਈ ਕਰਕੇ ਕੂੜਾ ਕਰਕਟ ਕੱਢ ਕੇ ਬਾਹਰ ਸੁੱਟ ਦਈਏ ਤੇ ਆਪਦੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰੀਏ, ਮੇਨ ਗੇਟ ਦੇ ਅੱਗੇ ਪਾਣੀ ਤਰੌਂਕੀਏ, ਤਾਂ ਜੋ ਇਸੇ ਰਸਤੇ ਹੀ ਖੁਸ਼ੀਆਂ, ਸੁੱਖ ਸਮਰਿੱਧੀ ਸਾਡੇ ਘਰ ਆਵੇ। ਆਪਣੇ ਆਲਸ ਤੇ ਦਲਿੱਦਰ ਨੂੰ ਦੂਰ ਭਜਾ ਦਈਏ। ਅੰਮ੍ਰਿਤ ਵੇਲੇ ਉੱਠਣ ਦੇ ਨਾਲ ਦਲਿੱਦਰ ਦੂਰ ਹੁੰਦਾ ਹੈ। ਬਹੁਤ ਸਾਰੇ ਕੰਮ ਜਿਹੜੇ ਆ ਉਹ ਵੇਲੇ ਨਾਲ ਹੋ ਜਾਂਦੇ ਨੇ। ਜਦੋਂ ਅਸੀਂ ਸਵੇਰੇ ਵੇਲੇ ਨਾਲ ਉੱਠਦੇ ਹਾਂ ਤਾਂ ਬਹੁਤ ਸਾਰੇ ਕੰਮਾਂ ਦੇ ਨਵੇਂ-ਨਵੇਂ ਰਾਹ ਜਿਹੜੇ ਆ ਉਹ ਖੁੱਲ੍ਹਦੇ ਆ, ਸਾਡੇ ਮਨ ਨੂੰ ਖੁਸ਼ੀ ਹੁੰਦੀ ਆ ਤੇ ਜੇ ਮਨ ਖੁਸ਼ ਆ ਤਾਂ ਅਸੀਂ ਸਾਰੇ ਕੰਮ ਜਿਹੜੇ ਆ ਉਹ ਬੜੇ ਸਹੀ ਤਰੀਕੇ ਦੇ ਨਾਲ ਖੁਸ਼ੀ-ਖੁਸ਼ੀ ਨਿਬੇੜ ਲੈਂਦੇ ਆ। ਤਾਂ ਫਿਰ ਅੱਜ ਦੀ ਇਸ ਕਥਾ, ਇਸ ਕਹਾਣੀ ਤੋਂ ਤੁਸੀਂ ਵੀ ਕੋਈ ਸਿੱਖਿਆ ਲਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।